ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਸਨੇਹਾ ਮੈਮ। ਸੋ Schengen countries ਦੇ ਵਿੱਚ ਕੁੱਲ ਕਿੰਨੇ ਮੁਲਕ ਨੇ, ਦਾ ਵੀਜ਼ਾ ਆਫਿਸ ਤੋਂ ਸਨੇਹਾ ਮੈਮ ਸਾਨੂੰ ਸਮਝਾਉਣਗੇ ਔਰ A to Z process ਇਸ ਵਰੇ ਦੇ ਵਿੱਚ, ਸਾਲ ਪੱਚੀ ਦੇ ਵਿੱਚ ਸ਼ੈਨੇਗਨ ਕੰਟਰੀਆਂ ਦੇ ਵੀਜ਼ੇ ਦਾ ਕੀ ਹੈ, ਕਿੰਨਾ ਖਰਚਾ ਹੈ ਔਰ ਕਿਸ ਤਰ੍ਹਾਂ ਦੀਆਂ ਰਿਕੁਆਇਰਮੈਂਟਸ ਨੇ ਵਿਦਿਆਰਥੀਆਂ ਦੀਆਂ ਐਡਮਿਸ਼ਨ ਦੇ ਲਈ। ਸੋ ਸਨੇਹਾ ਮੈਮ, ਬਹੁਤ ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਕਿ A to Z ਸਾਨੂੰ ਇਨਫੋਰਮੇਸ਼ਨ ਦਿਓ।
ਸੋ ਸ਼ੈਨੇਗਨ ਦੇ ਵਿੱਚ ਕਿੰਨੀਆਂ ਕੰਟਰੀਜ਼ ਆਉਂਦੀਆਂ, ਕੀ ਕੀ ਬੈਨੀਫਿਟ ਆ, ਕਿੰਨਾ processing time ਲੱਗਦਾ ਔਰ ਕਿਹੜੇ ਕਿਹੜੇ ਡਾਕੂਮੈਂਟਸ ਦੀ ਲੋੜ ਆ। ਸੋ ਉਨੱਤੀ ਕੰਟਰੀਜ਼ ਦਾ ਤੁਹਾਨੂੰ ਅਸੈਸ ਮਿਲਦਾ ਅਗਰ ਤੁਸੀਂ ਸ਼ੈਨੇਗਨ ਦਾ Tourist Visa ਕਰਦੇ ਹੋ। ਇਸ ਟਾਈਮ success rate ਦੀ ਗੱਲ ਕਰੀਏ ਤਾਂ ਬਹੁਤ ਹੀ ਸ਼ਾਨਦਾਰ ਚੱਲ ਰਿਹਾ ਵਾ। ਈਜ਼ੀਲੀ ਪ੍ਰੋਸੈਸ ਆ, ਵਿਦਇਨ ਦਸ ਟੂ ਪੰਦਰਾਂ ਡੇਜ਼ ਦੇ ਵਿੱਚ ਤੁਹਾਡਾ ਵੀਜ਼ਾ ਰਿਸੀਵ ਹੋ ਰਿਹਾ। ਸ਼ੈਨੇਗਨ ਦੀ ਡਿਊਰੇਸ਼ਨ ਜ਼ਿਆਦਾ ਵੱਡੀ ਨਹੀਂ ਹੁੰਦੀ, ਹਾਰਡਲੀ ਜਿੰਨਾ ਤੁਸੀਂ ਪੈਕੇਜ ਲਿੱਤਾ, ਮੀਨਸ ਹੋਟਲ ਕਨਫਰਮੇਸ਼ਨ ਲਗਾਈ ਹੈ, ਕੀ ਤੁਸੀਂ ਪਲਾਨਿੰਗ ਦਸ ਤੋਂ ਪੰਦਰਾਂ ਦਿਨ ਦੀ ਜਾਂ ਵੀਹ ਤੋਂ ਪੱਚੀ ਦਿਨ ਦੀ ਜੋ ਪਲਾਨਿੰਗ ਲਗਾਉਂਦੇ ਹੋ, ਜਾਂ ਓਨਾ ਵੀਜ਼ਾ ਮਿਲਦਾ ਹੈ ਜਾਂ ਤਿੰਨ ਮੰਥਸ ਦਾ। ਇਹ ਤੋਂ ਅਬਵ ਉਹ ਵੀਜ਼ਾ ਨਹੀਂ ਗ੍ਰਾਂਟ ਕਰਦੇ। ਬਟ ਸ਼ੈਨੇਗਨ ਦਾ ਇੱਕ ਬੜਾ ਪਲੱਸ ਪੁਆਇੰਟ ਆ ਕਿ ਅਗਰ ਤੁਸੀਂ ਸ਼ੈਨੇਗਨ ਘੁੰਮਣ ਜਾਂਦੇ ਹੋ ਤਾਂ ਐਟਲੀਸਟ ਤੁਸੀਂ ਦੋ ਤਿੰਨ ਕੰਟਰੀਜ਼ ਤੱਕ ਘੁੰਮਦੇ ਹੀ ਹੋ, ਤਾਂ ਤੁਹਾਡੀ ਟਰੈਵਲ ਹਿਸਟਰੀ ਬਹੁਤ ਅੱਛੀ ਬਣ ਜਾਂਦੀ ਹੈ, ਕਿਉਂਕਿ ਤੁਹਾਡੇ ਪਾਸਪੋਰਟ ਤੇ ਦੋ ਤਿੰਨ ਕੰਟਰੀਜ਼ ਦੀ ਐਂਟਰੀ ਹੋ ਜਾਂਦੀ ਹੈ। ਜਿੱਦਾਂ ਤੁਸੀਂ ਸਵਿਟਜ਼ਰਲੈਂਡ ਗਏ, Italy ਗਏ, ਇੱਕ ਦੋ ਜਗ੍ਹਾ ਹੋਰ ਘੁੰਮਿਆ, ਕਿਉਂਕਿ ਪੂਰਾ ਸ਼ੈਨੇਗਨ ਤਾਂ ਇੱਕ ਵਾਰ ਕਵਰ ਨਹੀਂ ਹੁੰਦਾ। ਸੋ ਤਿੰਨ ਚਾਰ ਤਾਂ ਹਰ ਹਰ ਕੋਈ ਘੁੰਮ ਕੇ ਆਂਦਾ ਹੀ ਆ। ਸੋ ਬਹੁਤ ਹੀ ਵਧੀਆ ਸ਼ਾਨਦਾਰ ਰਿਜ਼ਲਟ ਚੱਲ ਰਿਹਾ। ਡਾਕੂਮੈਂਟਸ ਦੀ ਗੱਲ ਕਰੀਏ, ਡਿਪੈਂਡ ਕਰਦਾ ਤੁਹਾਡੀ ਪ੍ਰੋਫਾਈਲ ਟੂ ਪ੍ਰੋਫਾਈਲ। ਉਹਦੇ ਲਈ ਤੁਸੀਂ ਅਸੈਸਮੈਂਟ ਲਈ ਕਾਲ ਕਰ ਸਕਦੇ ਹੋ ਤਾਂ ਵੀਜ਼ਾ ਆਫਿਸ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ। ਕੋਈ ਵੀ ਵੀਜ਼ਾ ਲੱਖਾਂ 'ਚ ਨਹੀਂ ਲੱਗਦਾ, ਟੂਰਿਸਟ ਔਰ ਵਿਜ਼ਟਰ ਵੀਜ਼ਾ। ਨਾਰਮਲ ਜੀ ਇੱਕ ਸਰਵਿਸ ਚਾਰਜੇਸ ਹੁੰਦੀ ਆ, ਐਮਬੈਸੀ ਫੀਸ ਹੁੰਦੀ ਆ, then ਤੁਸੀਂ ਆਪਣੀ ਫਾਈਲ ਸਬਮਿਟ ਕਰਵਾ ਦਿੰਦੇ ਹੋ। ਉਸ ਤੋਂ ਬਾਅਦ ਤੁਸੀਂ ਕਿਹੜੇ ਹੋਟਲਸ 'ਚ ਜਾਣਾ ਹੈ, ਕਿਹੜੀ ਏਅਰਲਾਈਨ ਲੈਣੀ ਹੈ, ਉੱਥੇ ਜ਼ਰੂਰ ਤੁਹਾਡਾ ਖਰਚਾ ਆਉਂਦਾ, ਉਹ ਡਿਪੈਂਡ ਕਰਦਾ ਤੁਹਾਡੀ ਪਾਕਟ ਤੇ।
ਸੋ ਬਹੁਤ ਬਹੁਤ ਧੰਨਵਾਦ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਅੱਜ ਦੇ ਸਾਡੇ ਐਕਸਪਰਟ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਇਸ ਵਕਤ ਨੰਬਰ ਚੱਲ ਰਿਹਾ ਹੈ। ਇਸ ਨੰਬਰ ਨੂੰ ਤੁਸੀਂ ਆਪਣੇ ਮੋਬਾਈਲ 'ਚ ਸੇਵ ਕਰੋ, ਚਾਹੇ ਕਾਲ ਕਰੋ, ਚਾਹੇ ਤੁਸੀਂ ਵੈਬਸਾਈਟ ਦੇ ਜ਼ਰੀਏ ਤੁਸੀਂ ਆਪਣਾ ਮੈਸੇਜ ਡ੍ਰੌਪ ਕਰੋ, ਤੁਸੀਂ ਐਕਸਪਰਟ ਦੇ ਨਾਲ ਗੱਲ ਕਰੋ, ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਵਿਜ਼ਿਟ ਕਰੋ। ਫੋਨ ਕਰਨ ਤੋਂ ਬਾਅਦ ਪੂਰੀ ਕਲੈਰਿਟੀ ਲਓ, ਪੂਰੀ ਕਲੈਰਿਟੀ ਲੈਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ।